ਹੁੰਦਾ ਰਵੇ ਤੇ ਫਿਰ ਉਹਨੇ ਕੀ ਪੰਜਾਬ ਚਲਾਉਣਾ? ਇਸ ਲਈ ਇਹ ਸਾਰੀ ਗੱਲਾਂ ਕਿਸਾਨਾਂ ਦੇ ਕਰਜ਼ੇ ਜਿਹੜੀ ਕਹਿੰਦੀ ਸੀ ਉਹ ਬੀਬੀ ਸੀ ਇਹਨਾਂ ਦੀ ਮੰਤਰੀ, ਕੀ ਨਾਂ ਜੀ ਉਹਦਾ? ਅਨਮੋਲ ਗਗਨ। ਐਂ ਕਹਿੰਦੀ ਸੀ, ਐਂ ਦਵਾਂਗੇ ਐਮਐਸਪੀ, ਕਹਿੰਦੀ 5 ਮਿੰਟ 'ਚ ਦਵਾਂਗੇ, ਕੈਪਟਨ ਹਟ ਪਿੱਛੇ। ਕੈਪਟਨ ਨੂੰ ਹਟੇ ਨੂੰ ਤਾਂ 2 ਸਾਲ ਹੋ ਗਏ, ਤੇਰੇ ਹੁਣ ਨਹੀਂ ਕੰਮ ਕਾਬੂ ਆਉਂਦਾ, ਕਿੱਧਰ ਗਈ ਐਮਐਸਪੀ? ਤੁਹਾਡਾ ਕੇਜਰੀਵਾਲ ਕਹਿੰਦਾ ਸੀ, ਕਹਿੰਦਾ ਜੀ ਇਹ ਜਿਹੜਾ ਨੁਕਸਾਨ ਹੋ ਰਿਹਾ ਨਾ ਗੜੇਮਾਰੀ ਕਰਕੇ ਤੇ ਹੋਰ ਖਰਾਬਾ ਹੋ ਰਿਹਾ, ਕਹਿੰਦਾ ਗਿਰਦਾਵਰੀ ਮਗਰੋਂ ਹੋਊ, 20,000 ਰੁਪਈਆ ਪਹਿਲਾਂ। ਉਹ ਦੱਸੋ ਮਾਝੇ ਵਾਲਿਓ, ਆਇਆ 20,000 ਰੁਪਈਆ? ਗਿਰਦਾਵਰੀ ਹਲੇ ਤਿੰਨ ਵਾਰੀ ਚਾਰ ਵਾਰੀ ਗਿਰਦਾਵਰੀ ਹੋ ਗਈ ਹੈ 2 ਸਾਲਾਂ 'ਚ, ਹਲੇ ਪਹਿਲੇ 22 ਦੇ ਪੈਸੇ ਨਹੀਂ ਆਏ। ਇਸ ਲਈ ਹਾਲਾਤ ਕਿਸੇ ਪਾਸਿਓਂ ਵੀ ਕੋਈ ਇਹੋ ਜਿਹੇ ਹੈ ਨਹੀਂ। ਔਰ ਮੈਂ ਅੱਜ ਇੱਕ ਵਾਰਨਿੰਗ ਦੇ ਕੇ ਚੱਲਿਆ, ਇੱਕ ਇਹਨਾਂ ਦੇ ਐਮਪੀ ਜਿਹੜਾ 6 ਵਾਰੀ ਬਣਿਆ, ਉਹਨੇ ਗੱਲ ਕੱਢਤੀ ਆ, ਜਿਹੜਾ ਇਹਨਾਂ ਦੇ ਸੰਗਠਨ ਚੋਂ ਸੀ, ਜਿਹਨੇ ਕਿਹਾ ਕਿ ਜੇ ਐਤਕੀ ਦਿੱਲੀ 'ਚ ਸਾਡੀ ਇਕੱਲੀ ਸਰਕਾਰ ਬਣਾ ਦਿਓ ਤੇ ਇਹ ਸੰਵਿਧਾਨ ਨੂੰ ਵੀ ਬਦਲਣਗੇ, ਰਿਜ਼ਰਵੇਸ਼ਨ ਨੂੰ ਵੀ ਇਹ ਖਤਮ ਕਰਨਗੇ, ਕਿਉਂਕਿ ਇੱਕ ਸੋਚ ਹੈ ਰਿਜ਼ਰਵੇਸ਼ਨ ਖਤਮ ਕਰਨੀ। ਬਾਬਾ ਸਾਹਿਬ ਅੰਬੇਦਕਰ ਦਾ ਊਂ ਸਤਿਕਾਰ ਕਰਦੇ ਆ ਗੱਲੀਂ ਬਾਤੀਂ, ਜਿਵੇਂ ਸਵਾਮੀਨਾਥਨ ਦਾ ਕਰਦੇ ਆ। ਸਵਾਮੀਨਾਥਨ ਕਮਿਸ਼ਨ ਨੂੰ ਭਾਰਤ ਰਤਨਾ ਤਾਂ ਦੇਤਾ ਐਮ ਐਸ ਸਵਾਮੀਨਾਥਨ ਨੂੰ, ਮਗਰ ਸਵਾਮੀਨਾਥਨ ਦੀ ਰੂਹ ਨੂੰ, ਕਲੇਜੇ ਨੂੰ ਜੇ ਠੰਡ ਪਾਉਣੀ ਸੀ ਤੇ ਕਿਸੇ ਕਿਸਾਨਾਂ ਦੀ ਇਨਕਮ ਵੀ ਫਿਰ C2 50% ਦੁੱਗਣੀ ਕਰ ਦਿੰਦੇ, ਕਿਸਾਨ ਖੁਦਕੁਸ਼ੀ ਨਾ ਕਰਦੇ। ਤੇ ਮੈਂ ਸਮਝਦਾ ਉਹ ਅਸੀਂ ਅਸਲੀ ਭਾਰਤ ਰਤਨਾ ਸਵਾਮੀਨਾਥਨ ਨੂੰ ਹੋਣਾ ਸੀ। ਉਹਦੀ ਕੁੜੀ ਨੇ ਇਹ ਗੱਲ ਕਹੀ, ਉਹਦੀ ਧੀ ਨੇ ਇਹ ਗੱਲ ਕਹੀ ਕਿ ਉਹਦਾ ਸਤਿਕਾਰ ਨਹੀਂ। ਇਸ ਲਈ ਮੇਰੇ ਵੀਰੋ, ਪੰਜਾਬ ਦੀ ਇਹ ਖੇਤੀ ਨਾਲ ਸੰਬੰਧਿਤ ਇਕਾਨਮੀ ਹੈ। ਜੇ ਖੇਤੀ ਪ੍ਰਫੁੱਲਿਤ ਤੇ ਦੁਕਾਨਦਾਰ ਦੀ ਦੁਕਾਨ ਚੱਲੂ, ਮਜ਼ਦੂਰ ਨੂੰ ਮਜ਼ਦੂਰੀ ਮਿਲੂ, ਵਪਾਰ ਨੂੰ ਵਪਾਰ ਮਿਲੂ। ਮਗਰ ਜੇ ਖੇਤੀ ਫੇਲ ਕਰਤੀ, ਇਹ ਸੂਬਾ ਖੇਤੀ ਪ੍ਰਧਾਨ ਸੂਬਾ, ਤੇ ਫਿਰ ਪੰਜਾਬ ਫੇਲ ਹੋ ਜਾਣਾ। ਇਸ ਲਈ ਮੇਰੇ ਵੀਰੋ, ਆ ਮੰਡੀਆਂ ਬੰਦ ਕਰਨ ਦੀਆਂ ਸ਼ਰਾਰਤਾਂ, ਆ 26 ਮੰਡੀਆਂ ਦੀ ਨੋਟੀਫਿਕੇਸ਼ਨ ਕਰਤੀ ਸੋ ਤਾਂ ਰੌਲਾ ਪੈ ਗਿਆ, ਨਹੀਂ ਤਾਂ ਇਹ ਫੈਸਲਾ ਵੀ ਕਿਹਦੇ ਨਾਲ ਰਲ ਕੇ ਹੋਇਆ ਸੀ? ਕੇਂਦਰ ਦੀ ਸਰਕਾਰ ਨਾਲ। ਹੌਲੀ ਹੌਲੀ ਮੰਡੀਕਰਨ ਸਿਸਟਮ ਫੇਲ ਕਰੋ, ਮੁੜ ਕੇ ਤੁਸੀਂ ਸਿੱਧੇ ਵੱਡੇ ਵਪਾਰੀਆਂ ਦੇ ਵੱਸ ਪੈ ਜਾਓਗੇ। ਇਹ ਬੜੀ ਵੱਡੀਆਂ ਸਾਜ਼ਿਸ਼ਾਂ ਚੱਲ ਰਹੀਆਂ, ਇਹ ਤੋਂ ਸੁਚੇਤ ਰਹਿਣ ਦੀ ਲੋੜ ਹੈ। ਤੇ ਚੰਗਾ ਕਾਬਲ ਵਕੀਲ ਕਰੋ, ਜਿਹਦਾ ਕਿਸੇ ਨਾਲ ਕੋਈ ਸਮਝੌਤਾ ਨਹੀਂ, ਉਹਦਾ ਸਮਝੌਤਾ ਹੈ ਤੇ ਇਸ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਜਾਂ ਇੱਥੋਂ ਦੇ ਰਹਿੰਦੇ ਲੋਕਾਂ ਨਾਲ ਸਮਝੌਤਾ, ਉਹਨਾਂ ਦੀ ਹੱਕ ਸੱਚ ਦੀ ਗੱਲ ਦਾ ਸਮਝੌਤਾ ਹੈ। ਇਹ ਆਸ ਨਾਲ, ਇਹ ਉਮੀਦ ਨਾਲ ਕਿ ਤੁਸੀਂ ਹੁਣ ਦਿਨ ਰਾਤ ਇੱਕ ਕਰਕੇ ਭਾਈ ਆਪਦੇ ਆਪਦੇ ਹਲਕਿਆਂ 'ਚ, ਆਪਦੀ ਆਪਦੀ ਵਾਰਡਾਂ 'ਚ, ਗਰਮੀ ਬੜੀ ਹੋਣੀ ਹੈ ਮਗਰ ਉਹ ਗਰਮੀ ਨੂੰ ਮਹਿਸੂਸ ਨਾ ਕਰਿਓ। ਦਾ ਹੁੰਦਾ ਰਵੇ ਤੇ ਫਿਰ ਉਹਨੇ ਕੀ ਪੰਜਾਬ ਚਲਾਉਣਾ? ਇਸ ਲਈ ਇਹ ਸਾਰੀ ਗੱਲਾਂ ਕਿਸਾਨਾਂ ਦੇ ਕਰਜ਼ੇ ਜਿਹੜੀ ਕਹਿੰਦੀ ਸੀ ਉਹ ਬੀਬੀ ਸੀ ਇਹਨਾਂ ਦੀ ਮੰਤਰੀ, ਕੀ ਨਾਂ ਜੀ ਉਹਦਾ?
ਅਨਮੋਲ ਗਗਨ ਐਂ ਕਹਿੰਦੀ ਸੀ, ਐਂ ਦਵਾਂਗੇ ਐਮਐਸਪੀ। ਕਹਿੰਦੀ 5 ਮਿੰਟ 'ਚ ਦਵਾਂਗੇ, ਕੈਪਟਨ ਹਟ ਪਿੱਛੇ। ਕੈਪਟਨ ਨੂੰ ਹਟੇ ਨੂੰ ਤਾਂ 2 ਸਾਲ ਹੋ ਗਏ, ਤੇਰੇ ਹੁਣ ਨਹੀਂ ਕੰਮ ਕਾਬੂ ਆਉਂਦਾ, ਕਿੱਧਰ ਗਈ ਐਮਐਸਪੀ? ਤੁਹਾਡਾ ਕੇਜਰੀਵਾਲ ਕਹਿੰਦਾ ਸੀ, ਕਹਿੰਦਾ ਜੀ ਇਹ ਜਿਹੜਾ ਨੁਕਸਾਨ ਹੋ ਰਿਹਾ ਨਾ ਗੜੇਮਾਰੀ ਕਰਕੇ ਤੇ ਹੋਰ ਖਰਾਬਾ ਹੋ ਰਿਹਾ, ਕਹਿੰਦਾ ਗਿਰਦਾਵਰੀ ਮਗਰੋਂ ਹੋਊ, 20,000 ਰੁਪਈਆ ਪਹਿਲਾਂ। ਉਹ ਦੱਸੋ ਮਾਝੇ ਵਾਲਿਓ, ਆਇਆ 20,000 ਰੁਪਈਆ? ਗਿਰਦਾਵਰੀ ਹਲੇ ਤਿੰਨ ਵਾਰੀ, ਚਾਰ ਵਾਰੀ ਗਿਰਦਾਵਰੀ ਹੋ ਗਈ ਹੈ 2 ਸਾਲਾਂ 'ਚ, ਹਲੇ ਪਹਿਲੇ 22 ਦੇ ਪੈਸੇ ਨਹੀਂ ਆਏ। ਇਸ ਲਈ ਹਾਲਾਤ ਕਿਸੇ ਪਾਸਿਓਂ ਵੀ ਕੋਈ ਇਹੋ ਜਿਹੇ ਹੈ ਨਹੀਂ। ਔਰ ਮੈਂ ਅੱਜ ਇੱਕ ਵਾਰਨਿੰਗ ਦੇ ਕੇ ਚੱਲਿਆ, ਇੱਕ ਇਹਨਾਂ ਦੇ ਐਮਪੀ ਜਿਹੜਾ 6 ਵਾਰੀ ਬਣਿਆ, ਉਹਨੇ ਗੱਲ ਕੱਢਤੀ ਆ, ਜਿਹੜਾ ਇਹਨਾਂ ਦੇ ਸੰਗਠਨ ਚੋਂ ਸੀ, ਜਿਹਨੇ ਕਿਹਾ ਕਿ ਜੇ ਐਤਕੀ ਦਿੱਲੀ 'ਚ ਸਾਡੀ ਇਕੱਲੀ ਸਰਕਾਰ ਬਣਾ ਦਿਓ ਤੇ ਇਹ ਸੰਵਿਧਾਨ ਨੂੰ ਵੀ ਬਦਲਣਗੇ, ਰਿਜ਼ਰਵੇਸ਼ਨ ਨੂੰ ਵੀ ਇਹ ਖਤਮ ਕਰਨਗੇ, ਕਿਉਂਕਿ ਇੱਕ ਸੋਚ ਹੈ ਰਿਜ਼ਰਵੇਸ਼ਨ ਖਤਮ ਕਰਨੀ। ਬਾਬਾ ਸਾਹਿਬ ਅੰਬੇਦਕਰ ਦਾ ਊਂ ਸਤਿਕਾਰ ਕਰਦੇ ਆ ਗੱਲੀਂ ਬਾਤੀਂ, ਜਿਵੇਂ ਸਵਾਮੀਨਾਥਨ ਦਾ ਕਰਦੇ ਆ। ਸਵਾਮੀਨਾਥਨ ਕਮਿਸ਼ਨ ਨੂੰ ਭਾਰਤ ਰਤਨਾ ਤਾਂ ਦੇਤਾ ਐਮ ਐਸ ਸਵਾਮੀਨਾਥਨ ਨੂੰ, ਮਗਰ ਸਵਾਮੀਨਾਥਨ ਦੀ ਰੂਹ ਨੂੰ, ਕਲੇਜੇ ਨੂੰ ਜੇ ਠੰਡ ਪਾਉਣੀ ਸੀ ਤੇ ਕਿਸੇ ਕਿਸਾਨਾਂ ਦੀ ਇਨਕਮ ਵੀ ਫਿਰ C2 50% ਦੁੱਗਣੀ ਕਰ ਦਿੰਦੇ, ਕਿਸਾਨ ਖੁਦਕੁਸ਼ੀ ਨਾ ਕਰਦੇ। ਤੇ ਮੈਂ ਸਮਝਦਾ ਉਹ ਅਸੀਂ ਅਸਲੀ ਭਾਰਤ ਰਤਨਾ ਸਵਾਮੀਨਾਥਨ ਨੂੰ ਹੋਣਾ ਸੀ। ਉਹਦੀ ਕੁੜੀ ਨੇ ਇਹ ਗੱਲ ਕਹੀ, ਉਹਦੀ ਧੀ ਨੇ ਇਹ ਗੱਲ ਕਹੀ ਕਿ ਉਹਦਾ ਸਤਿਕਾਰ ਨਹੀਂ। ਇਸ ਲਈ ਮੇਰੇ ਵੀਰੋ, ਪੰਜਾਬ ਦੀ ਇਹ ਖੇਤੀ ਨਾਲ ਸੰਬੰਧਿਤ ਇਕਾਨਮੀ ਹੈ। ਜੇ ਖੇਤੀ ਪ੍ਰਫੁੱਲਿਤ ਤੇ ਦੁਕਾਨਦਾਰ ਦੀ ਦੁਕਾਨ ਚੱਲੂ, ਮਜ਼ਦੂਰ ਨੂੰ ਮਜ਼ਦੂਰੀ ਮਿਲੂ, ਵਪਾਰ ਨੂੰ ਵਪਾਰ ਮਿਲੂ। ਮਗਰ ਜੇ ਖੇਤੀ ਫੇਲ ਕਰਤੀ, ਇਹ ਸੂਬਾ ਖੇਤੀ ਪ੍ਰਧਾਨ ਸੂਬਾ, ਤੇ ਫਿਰ ਪੰਜਾਬ ਫੇਲ ਹੋ ਜਾਣਾ। ਇਸ ਲਈ ਮੇਰੇ ਵੀਰੋ, ਆ ਮੰਡੀਆਂ ਬੰਦ ਕਰਨ ਦੀਆਂ ਸ਼ਰਾਰਤਾਂ, ਆ 26 ਮੰਡੀਆਂ ਦੀ ਨੋਟੀਫਿਕੇਸ਼ਨ ਕਰਤੀ ਸੀ, ਉਹਦਾ ਰੌਲਾ ਪੈ ਗਿਆ। ਨਹੀਂ ਤਾਂ ਇਹ ਫੈਸਲਾ ਵੀ ਕਿਹਦੇ ਨਾਲ ਰਲ ਕੇ ਹੋਇਆ ਸੀ? ਕੇਂਦਰ ਦੀ ਸਰਕਾਰ ਨਾਲ। ਹੌਲੀ ਹੌਲੀ ਮੰਡੀਕਰਨ ਸਿਸਟਮ ਫੇਲ ਕਰੋ, ਮੁੜ ਕੇ ਤੁਸੀਂ ਸਿੱਧੇ ਵੱਡੇ ਵਪਾਰੀਆਂ ਦੇ ਵੱਸ ਪੈ ਜਾਓਗੇ। ਇਹ ਬੜੀ ਵੱਡੀਆਂ ਸਾਜ਼ਿਸ਼ਾਂ ਚੱਲ ਰਹੀਆਂ, ਇਹ ਤੋਂ ਸੁਚੇਤ ਰਹਿਣ ਦੀ ਲੋੜ ਹੈ ਤੇ ਚੰਗਾ ਕਾਬਲ ਵਕੀਲ ਕਰੋ, ਜਿਹਦਾ ਕਿਸੇ ਨਾਲ ਕੋਈ ਸਮਝੌਤਾ ਨਹੀਂ, ਉਹਦਾ ਸਮਝੌਤਾ ਹੈ ਤੇ ਇਸ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਜਾਂ ਇੱਥੋਂ ਦੇ ਰਹਿੰਦੇ ਲੋਕਾਂ ਨਾਲ ਸਮਝੌਤਾ, ਉਹਨਾਂ ਦੀ ਹੱਕ ਸੱਚ ਦੀ ਗੱਲ ਦਾ ਸਮਝੌਤਾ ਹੈ। ਇਹ ਆਸ ਨਾਲ, ਇਹ ਉਮੀਦ ਨਾਲ ਕਿ ਤੁਸੀਂ ਹੁਣ ਦਿਨ ਰਾਤ ਇੱਕ ਕਰਕੇ ਭਾਈ ਆਪਦੇ ਆਪਦੇ ਹਲਕਿਆਂ 'ਚ, ਆਪਦੀ ਆਪਦੀ ਵਾਰਡਾਂ 'ਚ, ਗਰਮੀ ਬੜੀ ਹੋਣੀ ਹੈ, ਮਗਰ ਉਹ ਗਰਮੀ ਨੂੰ ਮਹਿਸੂਸ ਨਾ ਕਰਿਓ।
Subscribe to One India channel and never miss an update.